ਦੇ ਪ੍ਰਧਾਨ ਨੇ, ਜਨਰਲ ਸਕੱਤਰ ਗੁਰਿੰਦਰ ਸਿੰਘ ਮਹਿੰਦੀ ਰੱਤਾ ਜੀ ਨੇ, ਉਹਨਾਂ ਨੇ ਅੱਜ ਇੱਕ ਹਜੂਮ ਦੇ ਰੂਪ ਦੇ ਵਿੱਚ ਉੱਥੇ ਮੈਮੋਰੰਡਮ ਦੇਣਾ ਹੈ। ਉਹਨਾਂ ਨੇ ਇਕੱਠ ਕੀਤਾ ਤੇ ਕਿਸਾਨ ਜਥੇਬੰਦੀਆਂ ਸਾਡੇ ਨਾਲ ਹਾਜ਼ਰ ਨੇ ਤੇ ਵੱਖ-ਵੱਖ ਜੋ ਵੀ ਇਨਸਾਫ ਪਸੰਦ ਲੋਕ ਨੇ ਉਹ ਇੱਥੇ ਪਹੁੰਚ ਰਹੇ ਨੇ। ਧੰਨਵਾਦ ਜੀ।
ਕੀ ਇੱਕ ਪੰਜਾਬ ਸਰਕਾਰ ਤੋਂ ਪੁੱਛਣਾ ਗੁਨਾਹ ਹੈ ਕਿ ਜੋ ਇਹ ਖਰਚਾ ਕਰ ਰਹੇ ਹੈ, ਲੋਕਾਂ ਦੇ ਟੈਕਸ ਦੇ ਉੱਤੇ ਰਾਜ ਕਰ ਰਹੇ ਹੈ ਔਰ ਨਜਾਇਜ਼ ਖਰਚੇ ਕਰ ਰਹੇ ਹੈ, ਕੀ ਇਹ ਪੱਤਰਕਾਰਾਂ ਦਾ ਪੁੱਛਣਾ ਕੋਈ ਨਜਾਇਜ਼ ਹੈ?
ਬਿਲਕੁਲ ਜੀ, ਉਹਨਾਂ ਦਾ ਹੱਕ ਹੈ। ਪੱਤਰਕਾਰ ਹੀ ਨਹੀਂ, ਇੱਕ ਆਮ ਇਨਸਾਨ ਵੀ ਇਹ ਗੱਲ ਪੁੱਛ ਸਕਦਾ ਬਈ ਜਿਹੜਾ ਅਸੀਂ ਟੈਕਸ ਦੇ ਰਹੇ ਹਾਂ ਉਹ ਕਿੱਥੇ ਲਾਇਆ ਜਾ ਰਿਹਾ। ਜਦੋਂ ਅਸੀਂ ਸਵੇਰ ਸੁੱਤੇ ਉੱਠਦੇ ਹਾਂ ਤਾਂ ਬੁਰਸ਼ ਕਰਦੇ ਹਾਂ, ਪੇਸਟ ਤੇ ਵੀ ਟੈਕਸ ਦੇ ਰਹੇ ਹਾਂ, ਬੁਰਸ਼ ਤੇ ਵੀ ਟੈਕਸ। ਅਸੀਂ ਚਾਹ ਦੀ ਪਿਆਲੀ ਪੀਂਦੇ ਹਾਂ, ਖੰਡ ਤੇ ਵੀ ਟੈਕਸ, ਚਾਹ ਪੱਤੀ ਤੇ ਵੀ ਟੈਕਸ, ਦੁੱਧ ਤੇ ਵੀ ਟੈਕਸ ਦੇ ਰਹੇ ਹਾਂ। ਉਹ ਸਾਡੇ ਟੈਕਸ ਦਾ ਪੈਸਾ ਜਿਹੜਾ ਸਰਕਾਰਾਂ ਉਡਾ ਰਹੀਆਂ, ਜੇ ਉਹਦੇ ਬਾਰੇ ਕਿਸੇ ਪੱਤਰਕਾਰ ਨੇ ਪੁੱਛ ਲਿਆ ਤਾਂ ਉਹਨੇ ਕੀ ਗੁਨਾਹ ਕਰਤਾ? ਉਹਦੇ ਤੇ ਪਰਚਾ ਕਰਨ ਕਰਨਾ ਸ਼ਰਮਨਾਕ ਨਹੀਂ, ਨਿੰਦਣਯੋਗ ਵੀ ਹੈ।
ਇਹਨਾਂ ਦੀਆਂ ਗੱਲਾਂ ਨੂੰ ਲੋਕਾਂ ਤੱਕ, ਪਿੰਡਾਂ ਤੱਕ, ਸੱਥਾਂ ਤੱਕ ਇਹਨਾਂ ਦੀਆਂ ਗੱਲਾਂ ਨੂੰ ਪਹੁੰਚਾਇਆ ਸੀ। ਅੱਜ ਉਹਨਾਂ ਪੱਤਰਕਾਰਾਂ ਤੇ ਜਿਹੜੇ ਪਰਚੇ ਦਰਜ ਕਰਨ ਤੇ ਤੁਲ ਗਈ ਹੈ ਸਰਕਾਰ। ਇਹ ਭੁੱਲ ਗਈ ਆ, ਇਹ ਬੁਖਲਾਹਟ ਚ ਆ ਗਈ ਹੈ। ਇਹਨਾਂ ਨੂੰ ਇਹ ਲੱਗਦਾ ਕਿ ਅਸੀਂ ਕਿਤੇ ਲੋਕਾਂ ਨੂੰ ਦਬਾ ਕੇ, ਇਹਨਾਂ ਪੱਤਰਕਾਰਾਂ ਨੂੰ ਦਬਾ ਕੇ ਦੁਬਾਰਾ ਸੱਤਾ ਹਾਸਲ ਕਰ ਲਾਂਗੇ। ਬਹੁਤ ਵੱਡਾ ਭੁਲੇਖਾ ਇਹਨਾਂ ਦਾ। ਇਹਨਾਂ ਨੇ ਅੱਗੇ ਵੀ ਕਈ ਵਾਰ ਸਾਡੇ ਜ਼ਿਲ੍ਹੇ ਦੇ ਵਿੱਚ ਇੱਕ ਦੋ ਪੱਤਰਕਾਰਾਂ ਦੇ ਪਰਚੇ ਦਰਜ ਕਰੇ ਨੇ ਤੇ ਫਿਰ ਥੁੱਕ ਕੇ ਚੱਟਣਾ ਪਿਆ, ਵਾਪਸ ਹੋਏ ਨੇ। ਉਸੇ ਤਰ੍ਹਾਂ ਇਹ ਹਜੂਮ ਹੈ ਜਿਹੜਾ ਇਹ ਦਿਨੋਂ ਦਿਨ ਜਿਹੜਾ ਵਧਣਾ ਹੈਗਾ। ਇਨਸਾਫ ਪਸੰਦ ਜਥੇਬੰਦੀਆਂ ਨੇ ਸੜਕਾਂ ਤੇ ਆਉਣਾ ਹੈਗਾ। ਅੱਜ ਟੈਕਨੀਕਲ ਸਰਵਿਸ ਯੂਨੀਅਨ ਬਿਜਲੀ ਬੋਰਡ ਦੀ ਇੱਕ ਸਿਰਮੌਰ ਜਥੇਬੰਦੀ ਪੱਤਰਕਾਰ ਵੀਰਾਂ ਦੇ ਨਾਲ ਖੜੀ ਆ। ਜਿੱਥੋਂ ਤੱਕ ਇਹ ਘੋਲ ਚੱਲੇਗਾ, ਟੈਕਨੀਕਲ ਸਰਵਿਸ ਯੂਨੀਅਨ ਹਰ ਸਮੇਂ ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇਗੀ। ਸਰਕਾਰ ਨੇ ਜੇ ਬਲ ਵੇਖਣਾ, ਇਹ ਲੋਕ ਸ਼ਕਤੀਆਂ ਦਾ ਜਿਹੜੀ ਤਾਕਤ ਵੇਖਣੀ ਆ, ਤੇ ਕੋਈ ਨਹੀਂ, ਉਹਨਾਂ ਨੂੰ ਦਿਖਾਵਾਂਗੇ ਮੈਦਾਨ ਦੇ ਵਿੱਚ। ਅਸੀਂ ਚੇਤਾਵਨੀ ਦਿੰਦੇ ਹਾਂ ਕਿ ਜਿਹੜੀਆਂ ਜਿਹੜੀਆਂ ਗੱਲਾਂ ਤੁਸੀਂ ਕਰ ਰਹੇ ਹੋ, ਇਸ ਤਰ੍ਹਾਂ ਜਿਹੜਾ ਧੱਕਾ ਕਰ ਰਹੇ ਹੋ, ਇਹ ਆਪਦੀ ਆਦਤ ਤੋਂ ਬਾਜ਼ ਆ ਜਾਓ, ਨਹੀਂ ਤਾਂ ਉਹ ਦਿਨ ਦੂਰ ਨਹੀਂ ਕਿ ਜਿਹੜੀ ਸੱਤਾ ਦਾ ਤੁਸੀਂ ਆਨੰਦ ਭੋਗ ਰਹੇ ਹੋ, ਉਹ ਬੜੇ ਜਲਦੀ ਲੋਕ ਜਿਹੜੇ ਉਹ ਤੁਹਾਨੂੰ ਲਾਹ ਦੇਣਗੇ। ਤੁਸੀਂ ਆਪ ਹੀ ਪਹਿਲਾਂ ਕਹਿੰਦੇ ਹੁੰਦੇ ਸੀ ਕਿ ਇਹ ਲੋਕ ਹੈ, ਇਹ ਚਾਹੁਣ ਤਾਂ ਅਰਸ਼ ਤੇ, ਚਾਹੁਣ ਤਾਂ ਫਰਸ਼ ਤੇ। ਹੁਣ ਤੁਹਾਡਾ ਫਰਸ਼ ਤੇ ਪਾਉਣ ਦਾ ਸਮਾਂ ਜਿਹੜਾ ਉਹ ਤੁਸੀਂ ਆਪ ਨਿਸ਼ਚਿਤ ਕਰ ਰਹੇ ਹੋ। ਇੱਥੋਂ ਤੁਹਾਨੂੰ ਇਹ ਕਹਿੰਦੇ ਕਿ ਸੰਭਲ ਜਾਓ ਜੇ ਸੰਭਲਿਆ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹਦੇ ਖਿਲਾਫ ਝੂਠਾ ਮਾਮਲਾ ਦਰਜ ਕਰਨਾ, ਇਨਸਾਫ ਪਸੰਦ ਜਥੇਬੰਦੀਆਂ, ਸੰਘਰਸ਼ੀ ਜਥੇਬੰਦੀਆਂ ਉਹਦਾ ਵਿਰੋਧ ਕਰਦੀਆਂ ਰਹੀਆਂ ਨੇ ਤੇ ਕਰਦੀਆਂ ਰਹਿਣਗੀਆਂ। ਸੋ ਉਸੇ ਲੜੀ ਤਹਿਤ ਅੱਜ ਸਾਡੇ ਦਰਮਿਆਨ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਜਸਪ੍ਰੀਤ ਸਿੰਘ ਜੱਸਾ ਕੁਹਾਰਵਾਲਾ, ਉਹਨਾਂ ਨੂੰ ਬੇਨਤੀ ਹੈ, ਜਸਪ੍ਰੀਤ ਸਿੰਘ ਜੱਸਾ ਕੁਹਾਰਵਾਲਾ ਉਹ ਸਾਰਿਆਂ ਦੇ ਰੂਬਰੂ ਹੋਣ, ਆਪਣੇ ਵਿਚਾਰ ਪ੍ਰਗਟਾਉਣ ਤੇ ਇਸ ਤੋਂ ਬਾਅਦ ਵਾਲਾ ਜਿਹੜਾ ਬੁਲਾਰਾ, ਉਸ ਵੀਰ ਨੂੰ ਬੇਨਤੀ ਆ ਉਹ ਤਿਆਰ ਰਵੇ।
ਮਹਿੰਦਰਜੀਤ ਹੋਣਾ ਤੇ ਨਹੀਂ ਕੀਤਾ। ਇਹ ਪਰਚਾ ਭਗਵੰਤ ਮਾਨ ਦੀ ਸਰਕਾਰ ਨੇ ਉਹਨਾਂ ਸਾਰੇ ਕਾਰਕੁਨਾਂ ਤੇ, ਉਹਨਾਂ ਸਾਰੇ ਪੱਤਰਕਾਰਾਂ ਤੇ ਕੀਤਾ ਜਿਹੜੇ ਆਜ਼ਾਦੀ ਤੌਰ ਤੇ ਆਪਣੇ ਚੈਨਲ ਚਲਾਉਂਦੇ ਆ, ਜਿਹੜੇ ਸਰਕਾਰ ਦੀ ਆਲੋਚਨਾ ਕਰਦੇ ਆ, ਆਮ ਲੋਕਾਂ ਦੀ ਗੱਲ ਦੂਰ ਦਰਾਡੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਲੈ ਕੇ ਜਾਂਦੇ ਆ, ਉਹਨਾਂ ਲੋਕਾਂ ਦੇ ਸਾਰੇ ਤੇ ਪਰਚਾ। ਕੱਲ ਜਦੋਂ ਚੰਡੀਗੜ੍ਹ ਦੇ ਵਿੱਚ ਪ੍ਰਦਰਸ਼ਨ ਹੋਇਆ, ਜਦੋਂ ਉੱਥੇ ਸੁਖਬੀਰ ਸਿੰਘ ਬਾਦਲ ਆਉਂਦੇ ਆ ਤਾਂ ਉਸ ਤੋਂ ਬਾਅਦ ਇਹਨਾਂ ਦਾ IT cell social media ਤੇ ਮਾਹੌਲ ਬਣਾਉਂਦਾ ਕਿ ਇਹ ਤਾਂ ਜੀ ਹੁਣ ਹੁਣ ਬਿੱਲੀ ਥੱਲਿਓਂ ਬਾਹਰ ਆਈ ਆ ਕਿ ਇਹਨਾਂ ਦਾ ਆਕਾ ਆ ਗਿਆ ਜੀ। ਆਕਾ ਤਾਂ ਤੂੰ ਵੀ ਬਹੁਤ ਸਾਰਿਆਂ ਦਾ ਬਣਿਆ ਹੋਇਆ, ਅਸੀਂ ਵੀ ਜਾਣਦੇ ਆ ਤੇ ਤੂੰ ਵੀ ਜਾਣਦਾ। ਜਿਹੜਾ IT cell ਇਹਨਾਂ ਨੇ ਇਸੇ ਕੰਮ ਤੇ ਰੱਖਿਆ ਹੋਇਆ ਕਿ ਜੇਕਰ ਕੋਈ ਸਰਕਾਰ ਦੀ ਆਲੋਚਨਾ ਕਰਦਾ, ਉਹਨੂੰ ਇਸ ਤਰ੍ਹਾਂ ਦੀ ਭੱਦੀ ਸ਼ਬਦਾਵਲੀ ਸੋਸ਼ਲ ਮੀਡੀਆ ਤੇ ਬੋਲੋ ਕਿ ਬੰਦੇ ਨੂੰ ਇਹ ਲੱਗੇ ਕਿ ਸ਼ਾਇਦ ਯਾਰ ਪੋਸਟ ਨਹੀਂ ਪਾਉਣੀ ਚਾਹੀਦੀ ਸੋਸ਼ਲ ਮੀਡੀਆ ਤੇ। ਇਸ ਕਰਕੇ ਅਸੀਂ ਇਹ ਦੱਸ ਦੇਣਾ ਚਾਹੁੰਦੇ ਹਾਂ ਕਿ ਇਸ ਤਰ੍ਹਾਂ ਦੇ ਪਰਚਿਆਂ ਤੋਂ ਨਾ ਤਾਂ ਮਨਿੰਦਰ ਹੋਣੀ, ਨਾ ਮਾਨਕ ਗੋਇਲ ਹੋਣੀ ਕਦੇ ਡਰੇ ਆ ਤੇ ਨਾ ਹੀ ਉਹਨਾਂ ਨੇ ਡਰਨਾ, ਤੇ ਅਸੀਂ ਹਮੇਸ਼ਾ ਉਹਨਾਂ ਦੇ ਨਾਲ ਆ। ਚਾਹੇ ਇੱਕ ਦੀ ਬਜਾਏ, ਉਹਨਾਂ ਦੀ ਬਜਾਏ ਸਾਡੇ ਤੇ ਵੀ ਜੇ ਕਿਸੇ ਨੂੰ ਲੱਗਦਾ ਕਿ ਹੁਣ ਵੀ ਕਈ ਵਾਰ ਇਹ ਹੋ ਸਕਦਾ ਨਾ ਕਿ ਭਗਵੰਤ ਮਾਨ ਸਾਹਿਬ ਉਹਨਾਂ ਦੇ ਖਿਲਾਫ ਬੋਲਿਆ ਗਿਆ ਕੋਟਕਪੂਰੇ ਬੱਤੀ ਵਾਲੇ ਚੌਕ 'ਚ, ਸ਼ਾਇਦ ਉਹਨਾਂ ਬੰਦਿਆਂ ਤੇ ਵੀ ਪਰਚਾ ਕਰ ਦਈਏ, ਤਾਂ ਅਸੀਂ ਕਹਿੰਦੇ ਆ ਕਿ ਜੀ ਸਦਕੇ ਕਰੋ ਪਰਚਾ, ਪਰ ਇਹ ਲੋਕ, ਉਹ ਪੱਤਰਕਾਰ ਜਿਹੜੇ ਆਜ਼ਾਦ ਤੌਰ ਤੇ ਆਪਣਾ ਕੰਮ ਕਰਦੇ ਆ, ਉਹ ਕਾਰਕੁਨ ਜੋ ਜਥੇਬੰਦੀਆਂ 'ਚ ਕੰਮ ਕਰਦੇ ਆ, ਜਿਹੜੇ ਆਜ਼ਾਦ ਤੌਰ ਤੇ ਇਸ ਸਮਾਜ ਨੂੰ ਚੰਗਾ ਬਣਾਉਣਾ ਚਾਹੁੰਦੇ ਆ, ਜਿਹੜੇ ਇਸ ਲੁੱਟ ਖਸੁੱਟ ਦੇ ਖਿਲਾਫ ਬੋਲਦੇ ਆ, ਉਹ ਹਮੇਸ਼ਾ ਬੋਲਦੇ ਰਹਿਣਗੇ। ਸੋ ਇਹਨਾਂ ਬੇਨਤੀਆਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ ਸਰ, ਪ੍ਰਧਾਨ ਜੀ, ਤੁਸੀਂ ਅੱਜ ਦੇ ਧਰਨਾ ਲੱਗਾ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਭਗਵੰਤ ਮਾਨ ਸਰਕਾਰ ਪੱਤਰਕਾਰਾਂ ਨਾਲ ਧੱਕਾ ਕਰ ਰਹੀ ਆ। ਜਦੋਂ ਇਹ ਪਿਛਲੀਆਂ ਸਰਕਾਰਾਂ ਤੇ ਇਹ ਟਿੱਪਣੀਆਂ ਕਰਦੇ ਸੀ ਹੈਲੀਕਾਪਟਰ ਨੂੰ ਲੈ ਕੇ, ਠੀਕ ਆ, ਉਹ ਜਿਹੜੀ ਟਿੱਪਣੀ ਕਰਦੇ ਸੀ, ਤੰਜ ਕੱਸਦੇ ਸੀਗੇ, ਉਹ ਗਲਤ ਸੀ। ਜਦੋਂ ਹੁਣ ਆਪਦੀ ਵਾਰੀ ਆਈ, ਦੁਰਵਰਤੋਂ ਹੋਈ ਹੈ ਹੈਲੀਕਾਪਟਰ ਦੀ, ਉਹਦਾ ਸਪਸ਼ਟੀਕਰਨ ਦੇਣ ਦੀ ਬਜਾਏ ਉਲਟਾ ਉਹਨਾਂ ਨੇ ਪੱਤਰਕਾਰਾਂ ਤੇ ਪਰਚਾ ਦਰਜ ਕਰਤਾ। ਬਹੁਤ ਨਿੰਦਣਯੋਗ ਹੈ ਇਹ। ਸਰਕਾਰ ਲਗਾਤਾਰ ਧੱਕਾ ਕਰਦੀ ਆ ਰਹੀ ਹੈ ਪ੍ਰੈਸ ਨਾਲ ਸ਼ੁਰੂ ਤੋਂ ਹੀ। ਜਦੋਂ ਸਰਕਾਰ ਬਣਨ ਤੋਂ ਪਹਿਲਾਂ ਇਹ ਮੈਂਬਰ ਪਾਰਲੀਮੈਂਟ ਸੀ ਭਗਵੰਤ ਮਾਨ, ਉਦੋਂ ਫਾਈਟਿੰਗ ਤੱਕ ਆ ਜਾਂਦਾ ਸੀ ਇਹ ਭਗਵੰਤ ਮਾਨ। ਬਹੁਤ ਗਲਤ ਇਹ ਜਿਹੜਾ ਹੈਗਾ ਦੁਰਵਰਤੋਂ ਕਰਦੇ ਪਏ ਆ। ਇਹ ਜਿਹੜੀ ਹੈਲੀਕਾਪਟਰ ਦੀ ਦੁਰਵਰਤੋਂ ਹੋਈ ਆ, ਉਹਦਾ ਸਪਸ਼ਟੀਕਰਨ ਦੇਵੇ ਪਹਿਲਾਂ ਤਾਂ ਇਹ, ਤੇ ਜਿਹੜੇ ਪੱਤਰਕਾਰਾਂ ਦੇ ਪਰਚੇ ਦਰਜ ਕੀਤੇ ਉਹ ਰੱਦ ਕਰੇ ਸਰਕਾਰ।
ਸੱਚ ਦੀ ਆਵਾਜ਼ ਨੂੰ ਦੱਬਣਾ ਕਿੰਨਾ ਕੁ ਇਹਨਾਂ ਦੇ ਸਹੀ ਹੈ?
ਬਹੁਤ ਗਲਤ ਗੱਲ ਆ ਜੀ। ਜੇ ਸੱਚ ਕੌੜਾ ਹੁੰਦਾ, ਜੇ ਕਿਸੇ ਪੱਤਰਕਾਰ ਨੇ ਉਹ ਹੈਲੀਕਾਪਟਰ ਦੀ ਖਬਰ ਚਲਾਤੀ ਆ, ਉਹ ਸਾਡਾ ਅਧਿਕਾਰ ਆ ਪੱਤਰਕਾਰਾਂ ਦਾ। ਇਹ ਕਿਉਂ ਦਬਾਵੇ? ਲੋਕਤੰਤਰ ਦਾ ਚੌਥਾ ਥੰਮ੍ਹ ਮੰਨਿਆ ਜਾਂਦਾ, ਕਿਉਂ ਦਬਾਇਆ ਜਾ ਰਿਹਾ ਇਹ? ਬਿਲਕੁਲ ਗਲਤ ਗੱਲ ਆ। ਅਸੀਂ ਇਹਦੀ ਪੁਰਜੋਰ ਨਿੰਦਿਆ ਕਰਦੇ ਆ ਤੇ ਇਹ ਦੋ ਹਜ਼ਾਰ ਸਤਾਈ ਦੇ ਵਿੱਚ ਇਹ ਤਿਆਰ ਰਵੇ ਫਿਰ ਨਤੀਜਾ ਭੁਗਤਣ ਨੂੰ ਭਗਵੰਤ ਮਾਨ ਸਰਕਾਰ।
ਸਰ, ਕਿੰਨੀਆਂ ਸਰਕਾਰਾਂ ਆ ਗਈਆਂ ਪਹਿਲਾਂ, ਇਸ ਤਰ੍ਹਾਂ ਕਦੇ ਪਰਚੇ ਦਰਜ ਨਹੀਂ ਹੋਏ, ਇਸ ਸਰਕਾਰ ਬਾਰੇ ਕੀ ਕਹੋਗੇ?
ਨਹੀਂ, ਇਹ ਸ਼ੁਰੂ ਤੋਂ ਹੀ ਪ੍ਰੈਸ ਦੇ ਵਿਰੋਧੀ ਰਹੇ ਆ ਇਹ ਭਗਵੰਤ ਮਾਨ ਸਰਕਾਰ।
ਸ਼ੁਰੂ ਤੋਂ ਇਹਨਾਂ ਨੇ ਅਹ, ਜਿਹੜਾ ਪਰਚੇ ਦਰਜ ਕਰਨੇ, ਲਾਠੀ ਚਾਰਜ ਕਰਨੇ, ਹੋਰ ਇਹਨਾਂ ਨੇ ਪੱਤਰਕਾਰਾਂ ਦੇ ਹਮੇਸ਼ਾ ਇਹ ਉਲਟ ਹੀ ਚੱਲੇ ਆ। ਬਲਕਿ ਪ੍ਰੈਸ ਦੀ ਆਵਾ- ਆਵਾਜ਼ ਨੂੰ ਦਬਾਇਆ ਨਹੀਂ ਜਾ ਸਕਦਾ। ਲੋਕਾਂ ਦਾ ਸੱਚ ਸਾਹਮਣੇ ਲਿਆਉਣ ਵਾਲੇ ਪੱਤਰਕਾਰ, ਉਹਨਾਂ ਨੂੰ ਇਹ ਅਹ, ਸ਼ੁਰੂ ਤੋਂ ਤਸ਼ੱਦਦ ਕਰਦੇ ਆ ਰਹੇ ਆ।
ਤੁਹਾਡਾ ਅੱਜ ਦਾ ਇਹ ਕੀ ਲਿਖਿਆ ਗਿਆ ਸਮਾਂ ਹੋਣ ਦਾ?
ਉਹ ਅਸੀਂ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦੇਵਾਂਗੇ। ਇਹ ਜਿਹੜੇ ਪਰਚਾ ਹੈਗਾ ਅਹ, ਤਿੰਨ ਪੱਤਰਕਾਰਾਂ ਤੇ ਹੋਰ ਸੱਤ ਵਿਅਕਤੀ ਹੋਰ ਆ ਸ਼ਾਮਲ ਕੀਤੇ, ਦਸ ਵਿਅਕਤੀ ਦੇ ਟੋਟਲ ਲੁਧਿਆਣਾ ਵਿਖੇ ਪਰਚਾ ਦਰਜ ਹੋਇਆ, ਉਹ ਅਸੀਂ ਰੱਦ ਕਰਾਉਣ ਦੀ ਮੰਗ ਕਰਦੇ ਹਾਂ।